ਚ ਪਹਿਲੇ Live ਦਾ, ਤੇ ਅੱਜ ਆਪਾਂ Live ਆਏ ਹਾਂ ਜੀ। ਤੇ ਮੈਂ ਤੁਹਾਡਾ ਦੋਸਤ ਯੂਪੀ ਤੋਂ ਸੁਖਮਨ, ਤੇ ਤੁਹਾਨੂੰ ਦਿਖਾਉਂਦੇ ਹਾਂ ਜੀ ਅੱਜ ਆਪਾਂ ਬਹੁਤ ਜ਼ਿਆਦਾ ਠੰਡ ਤੇ ਧੁੰਦ ਹੈ ਸਾਡੇ। ਅੱਜ 10 ਵਜੇ ਦਾ ਟਾਈਮ ਹੋ ਚੁੱਕਿਆ ਏ ਤੇ ਦੇਖ ਸਕਦੇ ਹੋ ਇੰਨੀ ਜ਼ਿਆਦਾ ਸੀਤ ਵਰਗੀ ਠੰਡ ਪੈ ਰਹੀ ਹੈ ਤੇ ਹਵਾ ਚੱਲ ਰਹੀ ਹੈ। ਆਹ ਦੇਖੋ ਜੀ, ਪੇੜ ਹਿੱਲ ਰਿਹਾ, ਪੱਤੇ। ਤੇ ਯਾਰ ਬਹੁਤ ਠੰਡ ਨੇ ਤਾਂ ਅੱਤ ਚੁੱਕੀ ਅੱਜ, ਕਮਾਲ ਕਰਤੀ। ਤੇ ਠੰਡ 'ਚ ਵੀ, ਕਿਉਂਕਿ ਡੰਗਰਾਂ ਦੀਆਂ ਧਾਰਾਂ ਧੂਰਾਂ ਕੱਢ ਕੇ ਸਵੇਰੇ ਸਵੇਰੇ ਆਪਾਂ ਆਏ ਆ ਇੱਧਰ। ਤੇ ਆਹ ਕੱਚਾ ਰਸਤਾ ਹੈ ਜੀ, ਇੱਧਰ ਗੁਰਦੁਆਰਾ ਸਾਹਿਬ, ਸ਼ਹੀਦਾਂ ਸਾਹਿਬ ਗੁਰਦੁਆਰਾ ਸਾਡਾ। ਆਹ ਲਾਹੀ ਦਾ ਖੇਤ ਹੈ ਜੀ ਆਪਣਾ। ਵਾਹਿਗੁਰੂ ਜੀ, ਵਾਹਿਗੁਰੂ ਜੀ ਮਹਾਰਾਜ, ਹਟਾ ਦਿਓ ਠੰਡ। ਸੂਰਜ ਨਿਕਲ ਆਵੇ ਤਾਂ ਵੀ ਚੰਗਾ ਲੱਗਦਾ ਹੈ। ਆਹ ਏ ਜੀ ਕਿਸੇ ਦਾ ਕਣਕ ਦਾ ਖੇਤ, ਸਾਡੀ ਪਰੇ ਹੈ ਕਣਕ। ਤੇ ਆਹ ਬਾੜਾਂ ਲੱਗੀਆਂ ਜੀ। ਚਿੜੀਆਂ ਚਹਿਚਹਾ ਰਹੀਆਂ ਨੇ ਉਹ ਸਪੈਦਿਆਂ ਦੇ ਪੇੜ ਤੇ, ਲੰਮੇ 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 ਸਪੈਦਿਆਂ ਦੇ ਪੇੜ ਤੇ, ਵੱਡੇ ਵੱਡੇ। ਮੈਂ ਸੋਚਿਆ ਚਲੋ ਅੱਜ Live ਆਇਆ ਜਾਵੇ, ਕਾਫੀ ਟਾਈਮ ਹੋ ਚੁੱਕਿਆ ਸੀ ਆਪਾਂ Live ਨਹੀਂ ਆਏ ਸੀ। ਦੇਖੋ ਜੀ ਦੇਖੋ, ਠੰਡ ਬਹੁਤ ਜ਼ਿਆਦਾ ਪੈ ਰਹੀ ਹੈ। ਹੋਰ ਕੀ ਹਾਲ ਚਾਲ ਜੀ, ਸੁਣਾਓ ਸਾਰੇ ਜਾਣੇ ਆਪਣਾ ਹਾਲ ਚਾਲ ਦੋਸਤੋ। ਵਾਹਿਗੁਰੂ ਜੀ, ਵਾਹਿਗੁਰੂ ਜੀ, ਠੰਡ ਬਹੁਤ ਜ਼ਿਆਦਾ ਏ। ਇੱਕ ਜਣਾ ਆਪਾਂ ਨੂੰ ਕੋਈ ਵੇਖ ਰਿਹਾ ਏ। ਕੌਣ ਦੇਖ ਰਿਹਾ? ਪਲੀਜ਼ ਜ਼ਰੂਰ ਕਮੈਂਟ ਕਰਕੇ ਦੱਸੋ। ਕੀ ਹਾਲ ਚਾਲ ਨੇ ਤੁਹਾਡਾ? ਜ਼ਰੂਰ ਕਮੈਂਟ ਕਿਉਂ ਨਹੀਂ ਸ਼ੋ ਕਰਦੇ ਨਾ ਆਪਸ਼ਨ, ਪਤਾ ਨਹੀਂ।
ਦੇਖ ਸਕਦੇ ਹੋ ਜੀ, ਪਤਾ ਨਹੀਂ ਅੱਜ ਧੁੱਪ ਨਿਕਲੂਗੀ ਜਾਂ ਨਹੀਂ, ਮੈਨੂੰ ਤਾਂ ਨਹੀਂ ਲੱਗਦਾ ਜਿਸ ਹਿਸਾਬ ਨਾਲ ਇੰਨੀ ਠੰਡ ਹੈ ਅੱਜ। ਯਾਰ, ਦੋ ਤਿੰਨ ਦਿਨ ਦੇ ਬਹੁਤ ਸੋਹਣਾ ਦਿਨ ਨਿਕਲ ਆਇਆ ਸੀ ਨਾ। ਚਿੜੀਆਂ ਕਿੱਦਾਂ ਚਹਿਚਹਾ ਰਹੀਆਂ ਏ ਉਹ ਸਪੈਦਿਆਂ ਦੇ ਪੇੜ ਤੇ, ਦੇਖ ਵੀ ਨਹੀਂ ਰਿਹਾ ਸਪੈਦੇ ਦਾ ਪੇੜ। ठंडी लग जाएगी म्यूजिक ते। नहीं लगती जी, क्या करें, गांव वालों को नहीं लगती, बस काम धाम करना पड़ता है। और सुनाइए, आपका क्या हाल चाल है जी? म्यूजिक थेरेपी, आपके इधर ठंड कैसे है? Thank you comment करने के लिए। दो लोग, दो जने देख रहे ਨੇ। आप कहाँ से हैं, जरूर बताइएगा। हम यूपी से हैं, यूपी से। अच्छा लगा आपका कमेंट देखकर। चैनल को प्लीज़ सब्सक्राइब जरूर कर दीजिएगा अगर नहीं किया आपने अभी तक। ਓਏ, ਉਹ ਆਪਣਾ ਰੋਮੀ, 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 ਰੋਮੀ ਖੇਤਾਂ ਦੇ ਵਿੱਚ ਘੁੰਮ ਰਿਹਾ ਹੈ। ਆ ਜਾ। ਠੰਡ ਲੱਗਦੀ ਆ ਮੈਨੂੰ, ਠੰਡ ਲੱਗਦੀ ਆ, ਜਿਹਨੂੰ ਪਿੰਡਾਂ ਵਿੱਚ ਆਖਦੇ ਨੇ ਪਾਲਾ। ਪਾਲਾ ਏ ਅੱਜ ਪਾਲਾ। ਓਏ, ਆ ਦੇਖੋ ਸਾਡਾ ਰੋਮੀ, ਦੇਖੋ ਜੀ, ਰੋਮੀ ਸਾਡਾ, ਰੋਮੀ, ਰੋਮੀ। ਇਹ ਮੈਨੂੰ ਲੱਭ ਰਿਹਾ ਸੀ, ਬਹੁਤ ਖਰਾਬ ਬੱਚਾ ਏ। ਰੋਮਾ, ਠੰਡ 'ਚ ਸਬਰ ਨਹੀਂ ਹੈਗਾ ਬੱਚੇ ਤੈਨੂੰ। ਆ ਦੇਖੋ, ਗਧਾ ਜਿਹਾ। ਰੋਮਾ, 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 ਰੋਮਾ। इसको कितनी खुशी चढ़ जाती, देखो। हमारा दोस्त है, बेस्ट फ्रेंड। ਵੱਡਾ ਕਿੱਥੇ ਬਾਬੂ? ਚਿੜੀਆਂ ਕਿੰਨੀਆਂ ਜ਼ਿਆਦਾ ਚੀਕ ਰਹੀਆਂ ਅੱਜ ਯਾਰ। ਅੱਤ ਚੁੱਕੀ ਹੈ ਠੰਡ 'ਚ ਚਿੜੀਆਂ ਨੇ ਵੀ। ਵਿਊ ਦੇਖੋ ਜੀ, ਵਿਊ ਘੈਂਟ ਗੱਲਬਾਤ ਨੇ। ਕਣਕਾਂ ਤੇ ਪਈ ਤਰੇਲ। ਰੋਮਾ, ਆ ਜਾ ਖੇਡੀਏ, ਆ ਜਾ ਮੈਨੂੰ ਫੜ ਲਾ। ਆ ਜਾ, ਆ ਜਾ, ਆ ਜਾ। ਦੇਖੋ, ਦੇਖੋ ਕਿੱਦਾਂ ਭੱਜਦਾ ਪਿਆ ਹੈ। Thank you ਜੀ ਦੇਖਣ ਲਈ।
ਚਲੋ ਫਿਰ ਆਪਾਂ ਤੁਹਾਨੂੰ ਇੱਕ ਗਾਣਾ ਸੁਣਾ ਦਿੰਨੇ ਹਾਂ ਨਾ, ਕਿਉਂਕਿ ਆਪਾਂ ਨੂੰ ਸਿੰਗਿੰਗ ਦਾ ਬਹੁਤ ਜ਼ਿਆਦਾ ਸ਼ੌਕ ਹੈ। ਤੇ ਉਸ ਤੋਂ ਪਹਿਲੇ ਮੈਂ ਤੁਹਾਨੂੰ ਦਿਖਾ ਦਿੰਨਾ ਇਹ ਯਾਰ, ਆਹ ਦੇਖੋ, ਇੱਥੇ ਜੇ ਹੱਥ ਲਾਤਾ ਨਾ ਕਰੰਟ ਲੱਗੂਗਾ। ਆਹ ਦੇਖੋ ਓਸ ਦੀਆਂ ਬੂੰਦਾਂ, ਕਿੰਨਾ ਪਿਆਰਾ ਲੱਗ ਰਿਹਾ ਨਾ ਵਿਊ। ਤੇ ਮੈਂ ਗਾਣਾ ਸੁਣਾਉਣ ਨੂੰ ਕਹਿ ਰਿਹਾ ਸੀ, ਗਾਣਾ ਯਾਦ ਨਹੀਂ ਹੁੰਦਾ ਯਾਰ ਜਦੋਂ ਕਿਸੇ ਨੂੰ ਸੁਣਾਉਣਾ ਹੁੰਦਾ। ਹਾਂ, ਸੁਣਾਉਣੀ, ਕਿਹੜਾ ਸੁਣਾਵਾਂ, ਕਿਹੜਾ ਸੁਣਾਵਾਂ? ਕੋਈ ਸੁਣਾ ਦਿੰਨਾ ਹੈ ਜਿੰਨਾ ਕੁ ਯਾਦ ਹੁੰਦਾ। ਸਾਰਾ ਸਾਰਾ ਦਿਨ ਤੇਰੇ ਬਿਨ ਹੁਣ ਨਹੀਂ ਗੁਜ਼ਰਦਾ ਯਾਰਾ, ਸਾਰੀ ਸਾਰੀ ਰਾਤ ਪਾਵਾਂ ਬਾਤ, ਕੰਧਾਂ ਭਰਨ ਹੁੰਗਾਰਾ। ਸਾਰਾ ਸਾਰਾ ਦਿਨ ਤੇਰੇ ਬਿਨ ਹੁਣ ਨਹੀਂ ਗੁਜ਼ਰਦਾ ਯਾਰਾ। ਇੱਕ ਹੋਰ ਸੁਣਾਉਣਾ। ਪਾਇਆ ਚੀਚੀ ਵਿੱਚ ਸੱਜਣਾ ਛੱਲਾ, ਦੁੱਖ ਸਾਨੂੰ ਲੱਖਾਂ ਲਾ ਗਿਆ। ਪਾਇਆ ਚੀਚੀ ਵਿੱਚ ਸੱਜਣਾ ਦਾ ਛੱਲਾ, ਹਾਏ, ਦੁੱਖ ਸਾਨੂੰ ਲੱਖਾਂ ਲਾ ਗਿਆ। ਉਹਦੀ ਯਾਦ ਵਿੱਚ ਰੋਵੇ ਦਿਲ ਝੱਲਾ, ਹਾਏ, ਦੁੱਖ ਸਾਨੂੰ ਲੱਖਾਂ ਲਾ ਗਿਆ। ਪਾਇਆ ਚੀਚੀ ਵਿੱਚ ਸੱਜਣਾ ਦਾ ਛੱਲਾ, ਹਾਏ, ਦੁੱਖ ਸਾਨੂੰ ਲੱਖਾਂ ਲਾ ਗਿਆ। ਹਾਂਜੀ, ਜੇ ਆਪਣਾ ਹੀ ਗਾਣਾ ਵਧੀਆ ਲੱਗੇ ਤਾਂ ਜ਼ਰੂਰ ਦੱਸ ਦਿਓ, ਲਾਈਕ ਕਰ ਦਿਓ। ਤੇ ਬਸ ਸ਼ੌਂਕ ਹੈ ਬਹੁਤ ਜ਼ਿਆਦਾ ਆਪਾਂ ਨੂੰ ਸਿੰਗਿੰਗ ਦਾ, ਇਸ ਲਈ ਆਪਾਂ ਗੁਣਗੁਣਾਉਂਦੇ ਰਹਿੰਦੇ ਹਾਂ। ਤੇ ਬਾਕੀ ਜਦੋਂ ਪਰਮਾਤਮਾ ਦੀ ਕਿਰਪਾ ਹੋਊਗੀ, ਉਦੋਂ ਆਪਣਾ ਸ਼ੌਂਕ ਪੂਰਾ ਹੋ ਜਾਊਗਾ। ਪਰ ਲੱਗੇ ਹੋਏ ਆ, ਦੇਖੋ ਕਦੋਂ ਰੱਬ ਸੁਣਦਾ। ਇੰਨਾ ਬਚਪਨ ਤੋਂ ਸ਼ੌਂਕ ਹੈ ਸਿੰਗਿੰਗ ਦਾ, ਤੇ ਆਪਾਂ ਨੂੰ ਬਸ ਉਸ ਤੋਂ ਪਹਿਲੇ ਸਿੱਖਣਾ ਵੀ ਜ਼ਰੂਰੀ ਹੈ, ਮਤਲਬ ਬੇਸਿਕ ਚੀਜ਼ਾਂ, ਕਿਉਂਕਿ ਸਿੱਖ ਕੇ ਰਿਹਰਸਲ ਕਰਕੇ ਤੇ ਫਿਰ ਬਹੁਤ ਬੰਦਾ, ਪਰ ਸਪੋਰਟ ਨਹੀਂ ਹੈ ਨਾ ਕਿਤੋਂ, ਸਾਰੀ ਸਪੋਰਟ ਦੀ ਗੱਲ ਹੈ, ਪੈਸੇ ਦੀ ਗੱਲ ਹੈ। ਤੇ ਠੰਡ ਬਹੁਤ ਹੈ, ਇਹਦੇ ਆਵਾਜ਼ ਵੀ ਠੰਡੇ ਮੌਸਮ 'ਚ ਜ਼ਿਆਦਾ ਵਧੀਆ ਲੱਗਦਾ ਗਾਣਾ ਗਾਉਣਾ, ਵਧੀਆ ਆਵਾਜ਼ ਨਿਕਲਦੀ ਹੈ।
ਓ ਕੰਨ ਕਰ ਗੱਲ ਸੁਣ ਮੱਖਣਾ, ਪਿਆਰ ਦਾ ਤੈਨੂੰ ਮੈਂ ਵਲ ਦੱਸਣਾ। ਓ ਕੰਨ ਕਰ ਗੱਲ ਸੁਣ ਸੋਹਣੀਏ, ਅੱਖ ਦੇ ਇਸ਼ਾਰੇ ਨਾਲ ਮੋਹਣੀਏ। ਕੰਨ ਕਰ ਗੱਲ ਸੁਣ ਸੋਹਣੀਏ, ਜਿੰਦ ਕੱਢ ਲਈ ਯਾਰਾਂ ਦੀ ਪੱਟ ਹੋਣੀ ਏ। ਕਰੇ ਉੱਡੂ ਉੱਡੂ ਚਿੱਤ ਖੰਭ ਲਾ ਲਵਾਂ, ਬਾਹਾਂ ਤੇਰੇ ਪਾ ਲਵਾਂ। ਕਰੇ ਉੱਡੂ ਉੱਡੂ ਚਿੱਤ ਖੰਭ ਲਾ ਲਵਾਂ, ਬਾਹਾਂ ਤੇਰੇ ਵੇ ਗਲੇ ਦੇ ਵਿੱਚ ਪਾ ਦੇ। ਹਾਏ ਰੱਖ ਦੇ, ਰੱਖ ਦੇ, ਵੈਰੀ ਕਜਲੇ ਦੀ ਧਾਰ ਬਣ ਤਿੱਖੀ ਤਲਵਾਰ, ਪਊ ਅੱਖੀਆਂ ਦੇ ਵਾਰ ਤਾਈਂ ਬਚਣਾ। ਕੰਨ ਕਰ ਗੱਲ ਸੁਣ ਮੱਖਣਾ, ਪਿਆਰ ਦਾ ਤੈਨੂੰ ਮੈਂ ਵਲ ਦੱਸਣਾ। ਓ ਅੱਖ ਤਿਲਕੇ ਤੇਰੇ ਨੀ ਗੋਰੇ ਰੰਗ ਤੋਂ, ਮਹਿਕ ਖਿੜਦੀ ਬਿੱਲੋ ਨੀ ਅੰਗ ਅੰਗ ਤੋਂ। ਅੱਖ ਤਿਲਕੇ ਤੇਰੇ ਨੀ ਗੋਰੇ ਰੰਗ ਤੋਂ, ਨੀ ਅੰਗ ਅੰਗ ਚੋਂ। ਓ ਪੱਟਿਆ ਲੁੱਟਿਆ, ਪੱਲੇ ਕੱਖ ਨਾ ਯਾਰਾਂ ਨੇ ਹੁਣ ਰੱਖਿਆ। ਤੇਰੇ ਉੱਤੋਂ ਜਿੰਦ ਜਾਨ ਕਰ ਦੇਵਾਂ ਕੁਰਬਾਨ, ਗਲ ਲੱਗ ਕੇ ਯਾਰਾਂ ਦੇ ਦੁੱਖ ਰੋਣੀਏ। ਓ ਕੰਨ ਕਰ ਗੱਲ ਸੁਣ ਸੋਹਣੀਏ, ਜਿੰਦ ਕੱਢ ਲਈ ਯਾਰਾਂ ਦੀ ਪੱਟ ਹੋਣੀ ਏ। ਹਾਂਜੀ, ਕਿੱਦਾਂ ਲੱਗਿਆ ਤੁਹਾਨੂੰ ਸਾਡਾ ਡਿਊਟ ਸੌਂਗ? ਮੈਨੂੰ ਡਿਊਟ ਗਾਇਕੀ ਵੀ ਬਹੁਤ ਪਸੰਦ ਹੈ, ਜਿਵੇਂ ਚਮਕੀਲਾ ਜੀ ਦੇ ਗੀਤ, ਹੋਰ ਕਈ ਸਿੰਗਰਾਂ ਦੇ, ਤੇ ਆਪਾਂ ਗੁਣਗੁਣਾ ਲਈਦਾ ਏ। ਤੇ ਹੁਣ ਆਪਾਂ ਕਰਦੇ ਹਾਂ ਲਾਈਵ ਨੂੰ ਇੱਥੇ ਐਂਡ, ਤੇ ਬਹੁਤ ਹੋ ਗਿਆ ਬਸ। ਤੁਹਾਡਾ ਸਾਰਿਆਂ ਦਾ ਧੰਨਵਾਦ ਜੀ ਆਪਣਾ ਦੇਖਣ ਲਈ। ਤੇ ਇੱਥੇ ਆਪਾਂ ਵਲੌਗ ਨੂੰ ਐਂਡ ਕਰਦੇ ਹਾਂ ਜੀ, ਲਾਈਵ ਨੂੰ। ਠੀਕ ਹੈ ਦੋਸਤੋ, ਘਰੇ ਚੱਲਦੇ ਹਾਂ ਹੁਣ ਆਪਾਂ। ਭੂਆ ਜੀ ਵੀ ਇੱਧਰ ਨੂੰ ਆ ਰਹੇ, ਪਤਾ ਨਹੀਂ ਗੁਰਦੁਆਰੇ ਚੱਲੇ ਜਾਂ ਕੀ ਚੱਕਰ। ਘਰੇ ਚੱਲਦੇ ਹਾਂ ਹੁਣ, ਬਹੁਤ ਹੋ ਗਿਆ। Thank you so much guys, ਜੁੜੇ ਰਹਿਣ ਲਈ। ਗੁਰਦੁਆਰੇ ਚੱਲੇ? ਮੈਂ ਗੁਰਦੁਆਰੇ ਚੱਲੇ? ਗੁਰਦੁਆਰੇ?
ਗੁਰਦੁਆਰੇ ਚੱਲੀਏ, ਮੋਟਰਸਾਈਕਲ ਹੀ ਨਹੀਂ ਘਰ।
ਅੱਛਾ, ਕਿੱਥੇ ਗਏ?
ਪਤਾ ਕਦੋਂ ਆਉਣਾ, ਮੈਂ ਟੇਕ ਆਉਣੀ ਆ ਮੱਥਾ।
ਅੱਛਾ, ਰੁਕ ਜਾਂਦੇ, ਨਹੀਂ ਤੇ ਛੱਡ ਆਣਾ ਸੀ।
ਹੈਂ?
ਮੈਂ ਕਿਹਾ ਛੱਡ ਆਣਾ ਸੀ, ਰੁਕ ਜਾਂਦੇ, ਕਿੱਥੇ ਇਕੱਲੇ ਜਾਓਗੇ?
ਤੇ ਛੱਡ ਕੇ ਕਾਹਤੇ ਆਉਣਾ?
ਮੋਟਰਸਾਈਕਲ ਹੀ ਹੋਣਾ ਨਾ।
ਮੋਟਰਸਾਈਕਲ ਹੁਣ ਤੇਲ ਤੂਲ ਲੈ ਕੇ ਆਉਣਾ, ਕੀ ਪਤਾ ਕਦੋਂ ਆਉਣਾ।
ਨਹੀਂ, ਹੈਂ? ਗਏ ਤੇ ਲੈ ਆਉਣਗੇ ਮੋਟਰਸਾਈਕਲ, ਰੁਕ ਕੇ ਚੱਲ ਜਿਓ।
ਆਹੋ, ਤੇਲ ਤੂਲ ਲਿਆਉਣਾ, ਕੀ ਪਤਾ ਕਦੋਂ ਆਉਣਾ ਤੇ ਕਦੋਂ ਨਹੀਂ। ਹੌਲੀ ਹੌਲੀ ਚੱਲ ਜਾਣਾ।
ਅੱਛਾ।
ਸਹੀ। ਤੂੰ ਫਿਰ ਕਰ ਲਈ ਤਿਆਰੀ, ਆ ਜੀਂ ਤੂੰ।
ਹਾਂਜੀ।
ਠੀਕ ਹੈ।
ਲਓ ਜੀ, ਭੂਆ ਜੀ ਵੀ ਮੇਰੇ ਗੁਰਦੁਆਰਾ ਸਾਹਿਬ ਜਾ ਰਹੇ ਨੇ ਵਿਚਾਰੇ, ਕਹਿੰਦੇ ਤੁਰ ਕੇ ਚੱਲ ਜਾਂਦੇ ਆਂ। ਜ਼ਿਆਦਾ ਦੂਰ ਨਹੀਂ, 4-5 ਕਿਲੋਮੀਟਰ ਦੂਰ ਹੈ, ਪਰ ਫਿਰ ਵੀ ਧੁੰਦ ਜਿਹੀ ਬੜੀ ਸੀ। ਮੈਂ ਕਹਿ ਰਿਹਾ ਸੀ ਵੀ ਛੱਡ ਆਵਾਂਗੇ ਮੋਟਰਸਾਈਕਲ, ਇੱਕ ਵੀਰ ਜੀ ਦਾ ਬਣ ਰਿਹਾ ਹੈ ਤੇ ਦੂਸਰਾ ਘਰੇ ਨਹੀਂ ਹੈਗਾ। ਉਹ ਮਤਲਬ ਹੁਣੇ ਗਏ ਆ, ਵੀਰ ਜੀ ਨੂੰ ਛੱਡਣ ਗਏ ਆ ਲੱਗਦਾ। ਉਹਨਾਂ ਦਾ ਬਣ ਰਿਹਾ ਸੀ ਨਾ, ਉਹ ਤਾਂ ਕਰਕੇ ਦੁਕਾਨ ਤੇ ਜਾਂਦੇ ਨਾ ਉਹ। ਤੇ ਰੋਮੀ ਵੀ ਜਾ ਰਿਹਾ ਆਪਣਾ ਨਾਲ ਓਏ। ਰੋਮੀ, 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 ਆ ਜਾ ਵਾਪਸ, ਆ ਜਾ ਮਿੱਚੂ, ਆ ਜਾ ਗਧਿਆ। ਕਿੱਥੇ ਜਾ ਰਿਹਾ ਸੀ? ਅੱਜ ਚੱਲੀਏ ਆਪਾਂ ਘਰ ਨੂੰ। ਪਲੀਜ਼, ਪਲੀਜ਼ ਸਾਰੇ ਸਪੋਰਟ ਕਰ ਦਿਓ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਬਸ ਸਵੇਰੇ ਸਵੇਰੇ ਉਹ ਨਾ ਡੰਗਰਾਂ ਨੇ ਬਹੁਤ ਪਰੇਸ਼ਾਨ ਕਰਤਾ ਸੀ ਤੇ ਥੋੜ੍ਹਾ ਮੂਡ ਫਰੈਸ਼ ਕਰਨ ਲਈ ਆਪਾਂ ਚਲੋ ਇੱਧਰ ਘੁੰਮ ਕੇ ਆਪਣਾ ਨਾਲੇ ਗੁਣਗੁਣਾ ਲਈਦਾ ਗਾਣੇ ਗੁਣੇ। ਤੇ ਅੱਜ ਤੇ ਆਪਾਂ ਤੁਹਾਨੂੰ ਸੁਣਾ ਦਿੱਤੇ ਥੋੜ੍ਹੇ ਦੋ ਚਾਰ, ਦੋ ਤਿੰਨ ਗਾਣੇ, ਤੇ I hope ਤੁਹਾਨੂੰ ਵਧੀਆ ਲੱਗੇ ਹੋਣਗੇ। ਤੇ I think ਹੁਣ ਆਪਾਂ ਨੂੰ ਵਲੌਗ ਨੂੰ ਇੱਥੇ ਹੀ ਸਮਾਪਤ ਕਰ ਦੇਣਾ ਚਾਹੀਦਾ, ਬਹੁਤ ਵੱਡਾ ਹੋ ਗਿਆ live ਨੂੰ, ਸੌਰੀ, ਵਲੌਗ ਆ ਰਿਹਾ ਯਾਦ। ਤੇ ਆਪਣੇ ਵਲੌਗਸ ਜ਼ਰੂਰ ਦੇਖਿਆ ਕਰੋ, ਪਲੀਜ਼ ਸਪੋਰਟ ਕਰਿਆ ਕਰੋ। ਬਸ ਸਿੰਪਲ ਆਪਣੇ ਵਲੌਗ ਹੁੰਦੇ, ਪੇਂਡੂ ਲਾਈਫ ਦਿਖਾਉਣੀ, ਆਪਣੇ ਕੰਮਕਾਰ। ਤੇ ਚਲੋ ਫਿਰ ਆਪਾਂ ਤੁਹਾਨੂੰ ਥੋੜ੍ਹਾ ਘਰ ਦਾ ਵਿਊ ਵੀ ਦਿਖਾ ਹੀ ਦਿੰਨੇ, ਫਿਰ ਆਪਾਂ ਐਂਡ ਕਰਦੇ ਹਾਂ। ਜਿਨ੍ਹਾਂ ਨੇ ਹਜੇ ਤੱਕ ਨਹੀਂ ਦੇਖਿਆ ਭੈਣ ਭਰਾਵਾਂ ਨੇ। ਆਪਣਾ ਮਟਕੱਲੂ। ਠੰਡ ਲੱਗ ਜਾਏਗੀ। ਹਜੇ ਤੱਕ ਕਮੈਂਟ ਸ਼ੋ ਹੁੰਦੇ ਆ। ਲਾਹੀ ਦੇ ਪਿਆਰੇ ਪਿਆਰੇ ਫੁੱਲ ਦਿਖਾਏਂਗੇ ਆਪ ਤੁਹਾਨੂੰ। ਆ ਲੋ ਜੀ, ਘਰੇ ਤੇ ਲੇਬਰ ਵਾਲੇ ਖੇਤ ਚ ਆ ਚੁੱਕੇ ਨੇ ਗੰਨਾ ਛਿੱਲਣ ਵਿਚਾਰੇ ਠੰਡ 'ਚ ਹੀ।
ਵੇਖੋ ਕਿੰਨੇ ਸੋਹਣੇ ਸੋਹਣੇ। ਇਹ ਹੈ ਜੀ ਆਪਣਾ ਘਰ, ਘਰ, ਘਰ। ਇਹ ਧਾਰ ਕੱਢੀ ਸੀ ਮੈਂ। ਤੇ ਦੋਸਤੋ, ਇੱਥੇ ਆਪਾਂ ਲਾਈਵ ਨੂੰ ਸਮਾਪਤ ਕਰਦੇ ਹਾਂ ਤੇ ਜੁੜੇ ਰਹਿਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਦਿਲੋਂ। ਵਾਹਿਗੁਰੂ ਜੀ ਸਭ ਦਾ ਭਲਾ ਕਰੇ।